ਹਲਕਾ ਅਟਾਰੀ ਅਧੀਨ ਆਉਂਦੇ ਪਿੰਡ ਸਚੰਦਰਾ ਹਵਾਈ ਅੱਡੇ ਦੇ ਨੇੜੇ ਰੋਡ ਵਿਖੇ ਪਿੰਡ ਦੀ ਮਸਤਰਕਾ ਮਾਲਕਾਂ, ਜੋ ਕਿ ਪਿੰਡ ਦੇ ਲੋਕਾਂ ਨੇ ਆਪਣੀ ਜ਼ਮੀਨ ਵਿੱਚੋਂ ਥੋੜ੍ਹੀ ਥੋੜ੍ਹੀ ਛੱਡੀ ਹੁੰਦੀ ਹੈ, ਜੋ ਕਿ ਪੰਚਾਇਤ ਅੰਦਰ ਨਹੀਂ ਹੁੰਦੀ, ਪਰ ਪਿੰਡ ਦੇ ਪਿਛਲੇ ਸਮੇਂ ਦੀ ਪੰਚਾਇਤ ਨੇ ਪੁੱਡਾ ਵਾਲਿਆਂ ਨੂੰ ਵੇਚ ਦਿੱਤੀ ਸੀ, ਪਰ ਪਿੰਡ ਦੇ ਲੋਕਾਂ ਨੇ ਇਸ ਦੇ ਵਿਰੋਧ ਵਿੱਚ ਮਾਨਯੋਗ ਹਾਈਕੋਰਟ ਵਿੱਚ ਕੇਸ ਚਲਾ ਰਹੇ ਹੈ। ਪਰ ਛੁੱਟੀ ਵਾਲੇ ਦਿਨ ਐਤਵਾਰ ਨੂੰ ਪੁੱਡਾ ਦੇ ਅਧਿਕਾਰੀਆਂ ਨੇ ਪੁਲਿਸ ਪਾਰਟੀ ਦੀ ਮੌਜੂਦਗੀ ਵਿੱਚ ਬਾਉਂਡਰੀਵਾਲੀ ਕੀਤੀ ਜਾ ਰਹੀ ਸੀ। ਜਦ ਕਿ ਮੌਕੇ ਤੇ ਜਾ ਕੇ ਪੁੱਡਾ ਅਧਿਕਾਰੀਆਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਜੋ ਕੋਰਟ ਫੈਸਲਾ ਕਰਨਗੇ ਉਸ ਹਿਸਾਬ ਨਾਲ ਵੇਖ ਲਵਾਂਗੇ। ਪਰ ਪਿੰਡ ਵਾਸੀਆਂ ਦਾ ਸਵਾਲ ਇਹ ਸੀ ਕਿ ਜਦੋਂ ਕੋਰਟ ਵਿੱਚ ਕੇਸ ਚੱਲਦਾ ਹੈ ਤਾਂ ਕੀ ਮਾਨਯੋਗ ਹਾਈਕੋਰਟ ਦੇ ਹੁਕਮਾਂ ਦੀ ਪਾਲਣਾ ਨਹੀਂ ਕੀਤੀ ਜਾ ਰਹੀ? ਜਸਬੀਰ ਸਿੰਘ ਗਿੱਲ ਦੀ ਵਿਸ਼ੇਸ਼ ਰਿਪੋਰਟ, Wattan Di Mitti NEWS CHANNEL, ਰਾਜਾਸਾਂਸੀ।
ਸਭ ਅੱਜ ਤੁਸੀਂ ਵੱਡੀ ਨਫਰੀ ਲੈ ਕੇ ਔਰ ਪੁਲਿਸ ਪ੍ਰਸ਼ਾਸਨ ਨੂੰ ਨਾਲ ਲੈ ਕੇ ਤੁਸੀਂ ਅੱਜ ਇੱਥੇ ਕਬਜ਼ਾ ਲੈਣ ਵਾਸਤੇ ਆਏ ਜੇ ਜਾਂ ਤੁਸੀਂ ਤੇ ਬਾਉਂਡਰੀ ਵਾਲ ਕਰ ਰਹੇ ਜੇ, ਤੇ ਇੱਥੋਂ ਦੇ ਜਿਹੜੇ ਵਸਨੀਕ ਆ ਜਾਂ ਲੋਕਲ ਹੈਗੇ ਲੋਕ, ਉਹ ਕਹਿ ਰਹੇ ਆ ਕਿ ਇਹਦਾ ਕੇਸ ਚੱਲ ਰਿਹਾ ਵਾ, ਕਿ ਤੁਸੀਂ ਇਸ ਕੇਸ ਦੇ ਵਿੱਚ ਬਾਉਂਡਰੀ ਵਾਲ ਕਰ ਸਕਦੇ ਹੋ?
ਨਹੀਂ, ਸਾਡੇ ਅਸੀਂ ਨਾ ਪੁੱਡਾ ਪਾਰਟੀ ਨਹੀਂ ਹੈਗੀ ਸਾਡੀ ਕੋਈ ਵੀ, ਸਾਡੇ ਇਹੋ ਜਿਹੀ ਇਤਲਾਹ ਨਹੀਂ ਹੈਗੀ ਸਾਡੇ ਕੋਲ। ਅਸੀਂ ਆਪਣੀ ਮਾਲਕੀ ਤੇ ਜਿਹੜੀ ਸਾਡੀ ਮਾਲਕੀ ਹੈ ਐਸ ਪਰ ਜਮਾਬੰਦੀ ਜਿਹੜੀ ਸਾਡੀ ਜਮਾਬੰਦੀ ਹੈਗੀ ਹੈ, ਉਹਦੇ ਹਿਸਾਬ ਨਾਲ ਅਸੀਂ ਨਿਸ਼ਾਨਦੇਹੀ ਲੈ ਰਹੇ ਹਾਂ।
ਪਰ ਤੁਸੀਂ ਪਰ ਕਿਸ ਅਧਿ- ਆਪਾਂ ਕਿਸ ਅਧਿਕਾਰ ਨਾਲ ਕਿਸ ਅਧਿਕਾਰ ਦੇ ਨਾਲ ਆਪਾਂ ਇਹ ਕਰ ਰਹੇ ਹਾਂ ਜੀ?
ਬਾਕੀ ਜੋ ਕੋਰਟ ਦਾ ਫੈਸਲਾ ਆਏਗਾ ਉਸ ਹਿਸਾਬ ਨਾਲ ਹੋਏਗਾ।
ਪਰ ਤਾਂ ਨਹੀਂ, ਪਰ ਤੁਹਾਨੂੰ ਕੋਰਟ ਦੇ ਆਰਡਰ ਇਹਨਾਂ ਦਿੱਤੇ ਨਹੀਂ ਹੈ ਜੀ?
ਕੋਰਟ ਦੇ ਉੱਚ ਸਟੇ ਨਹੀਂ ਹੈਗਾ।
ਨਹੀਂ, ਸਟੇ ਤੇ ਨਹੀਂ ਹੈਗਾ ਪਰ
ਬਾਕੀ ਜੋ ਕੋਰਟ ਦਾ ਫੈਸਲਾ ਆਏਗਾ ਉਹ ਸਭ ਨੂੰ ਮਨਜ਼ੂਰ ਹੋਏਗਾ, ਸਟੇ ਹੈਗਾ ਨਹੀਂ ਜੀ। ਬਾਕੀ ਅਸੀਂ ਆਪਣੀ ਮਾਲਕੀ ਦੀ ਨਿਸ਼ਾਨਦੇਹੀ ਲੈ ਰਹੇ ਹਾਂ, ਜੋ ਫੈਸਲਾ ਆਏਗਾ ਉਸ ਹਿਸਾਬ ਨਾਲ ਹੋਏਗਾ।
ਠੀਕ ਹੈ ਜੀ, ਇਹ ਠੀਕ ਹੈ, ਇਹਦਾ ਫਿਰ ਤਿੰਨ ਤਰੀਕ ਨੂੰ ਤੁਸੀਂ ਜਵਾਬ ਦਿਓਗੇ ਜੀ?
ਉਹ ਸਾਨੂੰ ਸੰਮਨ ਨਹੀਂ ਆਏ, ਸਾਡੀ ਪਾਰਟੀ ਨਹੀਂ ਹੈਗੇ,
ਕੀ ਤੁਹਾਨੂੰ ਅੱਜ ਤੱਕ ਸਮਨ ਨਹੀਂ ਆਇਆ ਜੀ?
ਪਾਰਟੀ ਹੈਗੇ ਨਹੀਂ ਅਸੀਂ। ਸਾਡੇ ਕੋਲ ਮੈਂ ਇਹਨਾਂ ਨੂੰ ਕਿਹਾ ਸੀ ਸਾਨੂੰ ਕੋ- ਕ- ਜੋ ਵੀ ਕੇਸ ਹੈਗਾ ਜੋ ਪੂਰਾ ਲੱਗਿਆ ਸਾਨੂੰ ਡਿਟੇਲ ਦੇ ਦੇ।
ਠੀਕ ਹੈ ਜੀ, ਇਹ ਜਿਨ੍ਹਾਂ ਵੱਲੋਂ ਮ- ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਇਹਨਾਂ ਦੇ ਨਾਲ ਲੈਣਾ ਚਾਹੁੰਦਾ ਜਿਨ੍ਹਾਂ ਵੱਲੋਂ ਕੇਸ ਚੱਲ ਰਿਹਾ ਵਾ, ਉਹ ਵੀ ਦੱਸਣਾ ਚਾਹਣਗੇ ਵੀ ਇਹ ਇਹਨਾਂ ਨੂੰ ਸਮਨਿੰਗ ਹੋਈ ਹੈ ਜੀ।
ਹਾਂ, ਉੱਥੇ ਇਹਦਾ ਨੂੰ ਅਹ, ਇਹਦਾ ਦਾ ਵਕੀਲ ਸਤਨਾਮ ਸਿੰਘ ਪੇਸ਼ ਹੁੰਦਾ, ਉਹ ਪੰਜ ਛੇ ਛੇ ਮਹੀਨੇ ਹੋ ਗਏ ਪੇਸ਼ ਨਹੀਂ ਜਾਂਦਾ, ਨਹੀਂ ਦਕਾਲ ਅਹ, ਆਪਣਾ ਅਦਾਲਤ 'ਚ ਜਾਂਦਾ ਹੀ ਨਹੀਂਗਾ, ਨਾ ਕੋਈ
ਕੋਈ ਨਹੀਂ, ਇਹਨਾਂ ਨੂੰ ਵਕੀਲ ਸਾਨੂੰ ਦੱਸ ਦੇਣ ਕੋਈ ਗੱਲ।
ਠੀਕ ਹੈ, ਠੀਕ ਹੈ ਜੀ।
ਜਵਾਬ ਹੀ ਦਿੰਦਾ ਵਾ। ਜਮਲਾ ਮਾਲਕ ਜ਼ਮੀਨ ਆ ਐਕਵਾਇਰ ਕੀਤੀ ਆ ਇਹਦਾ, ਇਹਨਾਂ ਦੀ ਮਾਲਕੀ, ਚਲੋ ਇਹਨਾਂ ਐਕਵਾਇਰ ਕੀਤੀ ਆ, ਮਾਲਕ ਮਾਲਕਾਂ ਨੂੰ ਪੈਸਾ ਨਹੀਂ ਕੋਈ ਮਿਲਿਆ।
ਜੀ ਜੀ
ਜਾਂ ਸਾਨੂੰ ਜ਼ਮੀਨ ਵਾਪਸ ਦਿੱਤੀ ਜਾਏ ਜਾਂ ਸਾਨੂੰ ਮਾਲ ਪੈਸੇ ਮਾਲਕਾਂ ਨੂੰ ਦਿੱਤੇ ਜਾਣ। ਪੈਸੇ ਸਾਨੂੰ ਨਹੀਂ ਪਤਾ ਕਿਹਨੂੰ ਦੇ ਦਿੱਤੇ, ਕਿਹਨੂੰ ਨਹੀਂ ਦੇ ਦਿੱਤੇ ਇਹਨਾਂ।
ਠੀਕ ਹੈ ਜੀ।
ਹਾਂ।